ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਹਿਲੀ ਮਾਘ ਸ਼ਹਿਨਸ਼ਾਹ ਸੰਮਤ ਅੱਠ, ਹਰ ਭਗਤ ਦਵਾਰ ਜੇਠੂਵਾਲ, ਰਾਤ ਨੂੰ, ਜ਼ਿਲ੍ਹਾ ਅੰਮ੍ਰਿਤਸਰ। ਮਾਘ ਕਹੇ ਮੈਂ ਗਿਆ ਲਹਿੰਦੇ ਚੜ੍ਹਦੇ, ਦੱਖਣ ਪਹਾੜ ਭੱਜਿਆ ਵਾਹੋ ਤਾਈਆ। ਸ਼ਾਸਤਰ ਸਿਮਰਤ, ਵੇਦ ਪੁਰਾਣ, ਅੰਜੀਲ ਕੁਰਾਨ, ਖਾਣੀ ਬਾਣੀ ਸਾਰੇ ਵੇਖੇ ਪੜ੍ਹਦੇ। ਅੱਖਰੀ ਅੱਖਰਾਂ ਸਿਫਤ ਸਲਾਹੀਆ। ਜਲ ਧਾਰਾ ਗੰਗਾ ਗੋਦਾਵਰੀ ਜਮਨਾ ਸਰਸਵਤੀ ਵੇਖੇ ਠਰਦੇ। ਅਠਸਠ ਤੀਰਥ ਤਾਲ ਸੁਹਾਈਆ। ਮੰਦਰ ਮਸਜਿਦ ਸ਼ਿਵ ਦਵਾਲੇ ਮੱਠਾਂ ਵੇਖੇ ਵੜਦੇ। ਗੁਰਦੁਆਰਿਆਂ ਸੀਸ ਨਿਵਾਈਆ। ਜੋਗ ਅਭਿਆਸ ਵੇਖੇ ਕਰਦੇ। ਸੰਨਿਆਸ ਵੈਰਾਗ ਵਿੱਚ ਆਪਣਾ ਧਿਆਨ ਲਗਾਈਆ। ਤਨ ਭਬੂਤੀ ਖਾਕ ਵੇਖੇ ਮਲਦੇ। ਧੂਣੀਆਂ ਅਗਨ ਤਪਾਈਆ। ਜਲ ਕਟੋਰੇ ਵੇਖੇ ਭਰਦੇ। ਥਲ ਅਸਗਾਹਾਂ ਖੋਜ ਖੁਜਾਈਆ। ਟਿੱਲੇ ਪਰਬਤ ਵੇਖੇ ਚੜ੍ਹਦੇ। ਚੋਟੀਆਂ ਡੇਰਾ ਲਾਈਆ। ਦਰਸ਼ਨ ਨਿਜ ਨੇਤਰ ਕਿਸੇ ਹੋਣ ਨਾ ਹਰਦੇ। ਦਰਸ਼ਨ ਨਿਜ ਨੇਤਰ ਕਿਸੇ ਹੋਣ ਨਾ ਹਰਦੇ। ਸਨਮੁਖ ਨਜ਼ਰ ਕਿਸੇ ਨਾ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਸੱਚ ਦਾ ਰੰਗ ਇੱਕ ਰੰਗਾਈਆ। ਮਾਘ ਕਹੇ ਮੈਂ ਵੇਖੀ ਦੀਨ ਦੁਨੀ, ਚਾਰ ਕੁੰਟ ਅੱਖ ਉਠਾਈਆ। ਜਗਤ ਦੀ ਧਾਰ ਵੇਖੇ ਰਿਸ਼ੀ ਮੁਨੀ, ਰਿਖੀਆਂ ਖੋਜ ਖੁਜਾਈਆ। ਰਸਨਾ ਜਿਹਵਾ ਆਵਾਜ਼ ਸੁਣੀ ਧੁਨੀ, ਅਨਹਦ ਨਾਦੀ ਨਾਦ ਨਾ ਕੋਈ ਸ਼ਨਵਾਈਆ। ਜਗਤ ਮੰਦਰ ਦਵਾਰੇ ਵੇਖੇ ਕੁੱਲੀ, ਕਾਇਆ ਕੰਚਨ ਗੜ ਨਾ ਕੋਇ ਸੁਹਾਈਆ। ਜਗਤ ਫੁਲਵਾੜੀ ਵੇਖੀ ਫੁੱਲੀ, ਧਰਮ ਕਿਆਰੀ ਨਾ ਕੋਈ ਮਹਿਕਾਈਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰੋਂ ਹੁੱਲੀ, ਸਿੰਮਲ ਰੁੱਖ ਵਾਂਗ ਲਹਿਰਾਈਆ। ਬਾਹਰੋਂ ਅੰਮ੍ਰਿਤ ਪੀਂਦੇ ਭਰ ਕੇ ਚੁਲੀ, ਨਿਜਰ ਸਵੰਤੀ ਬੂੰਦ ਨਾ ਕੋਈ ਟਪਕਾਈਆ। ਰਸਨਾ ਜਿਹਵਾ ਗਾਉਂਦੇ ਪ੍ਰਭ ਨੂੰ ਬੁੱਲੀ, ਹਿਰਦੇ ਹਰ ਨਾ ਕੋਈ ਵਸਾਈਆ। ਮਸਤਕ ਟਿੱਕੇ ਸਾਰੇ ਲਾਉਂਦੇ ਧੂਲੀ, ਤੂੜੀ ਖਾਕ ਨਾ ਕੋਈ ਰਮਾਈਆ। ਜਗਤ ਮਸਤੀ ਸਭ ਨੂੰ ਚੜੀ ਗੂੜੀ, ਅੰਤਰ ਪ੍ਰੇਮ ਰੰਗ ਨਾ ਕੋਈ ਰੰਗਾਈਆ। ਮਾਘ ਕਹੇ ਮੈਂ ਤੱਕਿਆ ਬਹੁਤ ਸ੍ਰਿਸ਼ਟੀ ਹੋ ਗਈ ਮੂੜੀ, ਮਨ ਕਾ ਮਣਕਾ ਨਾ ਕੋਈ ਪਵਾਈਆ। ਜੀਵਾਂ ਜਨਤਾ ਸ਼ਾ ਕੂੜੀ, ਸਤ ਵਿੱਚ ਨਾ ਕੋਈ ਸਮਾਈਆ। ਪ੍ਰਭੂ ਮਿਲੇ ਨਾ ਕਿਸੇ ਹਜ਼ੂਰੀ, ਹਾਜ਼ਰ ਹਜ਼ੂਰ ਦਰਸ ਕੋਈ ਨਾ ਪਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਧੁਰ ਦਾ ਵਰ, ਹਰ ਵੱਡਾ ਵਡ ਵਡਿਆਈਆ। ਮਾਘ ਕਹੇ ਪ੍ਰਭੂ, ਮੈਂ ਵੇਖੇ ਜਗਤ ਧਾਰਦੇ ਜੋਗੀ, ਤਪੀਸ਼ਰਾਂ ਧਿਆਨ ਲਗਾਈਆ, ਮਾਇਆ ਮਨਸਾ ਵਾਲੇ ਰੋਗੀ, ਹਉਮੈ ਰੋਗ ਨਾ ਕੋਇ ਮਿਟਾਈਆ। ਨੇਤਰ ਨੈਣਾ ਵਾਲੇ ਭੋਗੀ, ਤ੍ਰਿਸ਼ਨਾ ਜਗਤ ਵਾਲੀ ਹਲਕਾਈਆ, ਭਟਕਦੇ ਫਿਰਨ ਪਿੱਛੇ ਰੋਜ਼ੀ, ਰਾਜ਼ਕ ਰਿਜ਼ਕ ਰਹੀਨ ਨਜ਼ਰ ਕਿਸੇ ਨਾ ਆਈਆ। ਜਗਤ ਵਿਦਿਆ ਦੇ ਬਣ ਕੇ ਬੋਧੀ, ਆਤਮ ਬ੍ਰਹਮ ਨਾ ਕੋਇ ਦ੍ਰਿੜਾਈਆ, ਬੁੱਧੀ ਜਾਏ ਕਿਸੇ ਨਾ ਸੋਧੀ, ਸੁਰਤ ਸ਼ਬਦ ਨਾ ਕੋਇ ਮਿਲਾਈਆ। ਸੀਸ ਕਿਸੇ ਸੀਸ ਦਿਸੇ ਕਿਸੇ ਨਾ ਓਢੀ, ਓਢਣ ਸੀਸ ਨਾ ਕੋਇ ਟਿਕਾਈਆ, ਜਿੱਧਰ ਤੱਕਾਂ ਉਧਰ ਲੋਭੀ, ਧੀਰਜ ਧੀਰ ਨਾ ਕੋਇ ਵਿਖਾਈਆ। ਤੇਰੇ ਪਿਆਰ ਵਿੱਚ ਜਗਤ ਇਸ਼ਨਾਨ ਕਰਕੇ ਆਈ ਕਿਸੇ ਨਾ ਸੋਝੀ, ਸਾਚੀ ਸਮਝ ਨਾ ਕੋਇ ਸਮਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਹਰ ਸੱਚ ਤੇਰੀ ਵਡਿਆਈਆ। ਮਾਘ ਕਹੇ ਪ੍ਰਭੂ, ਮੈਂ ਕੋਟਨ ਕੋਟ ਨਹਾਉਂਦੇ ਵੇਖੇ ਜੱਗ, ਜਲ ਪਾਣੀ ਜਲ ਨਾਲ ਵਡਿਆਈਆ, ਕੋਈ ਚੜਿਆ ਦਿਸੇ ਨਾ ਉੱਪਰ ਸ਼ਾਹ ਰਗ। ਨਵ ਨਵ ਪੰਧ ਨਾ ਕੋਈ ਮੁਕਾਈਆ, ਜਿੱਧਰ ਵੇਖਾਂ ਲੱਗੀ ਅੱਗ, ਅਗਨੀ ਤਤ ਨਾ ਕੋਈ ਬੁਝਾਈਆ। ਅੰਮ੍ਰਿਤ ਰਸ ਮਿਲੇ ਕਿਸੇ ਨਾ ਮਗ, ਤ੍ਰਿਸ਼ਨਾ ਤ੍ਰਿਖਾ ਨਾ ਕੋਈ ਗਵਾਈਆ। ਸ਼ਬਦ ਅਨਾਦੀ ਸੁਣੇ ਕੋਈ ਨਾ ਨਦ, ਅਨਰਾਗੀ ਰਾਗ ਨਾ ਕੋਈ ਦ੍ਰਿੜਾਈਆ। ਸ੍ਰਿਸ਼ਟੀ ਦ੍ਰਿਸ਼ਟੀ ਹੋਈ ਕੱਗ, ਹੰਸ ਰੂਪ ਨਾ ਕੋਈ ਬਣਾਈਆ। ਭਾਗ ਲੱਗੇ ਕਿਸੇ ਨਾ ਯਦ, ਯਦੀ ਦੇਵੇ ਨਾ ਕੋਈ ਵਡਿਆਈਆ। ਦੁਰਮਤ ਮੈਲ ਧੋਵੇ ਕੋਇ ਨਾ ਹੱਡ, ਨਾੜੀ ਮਾਸ ਨਾ ਕਰੇ ਕੋਇ ਸਫਾਈਆ। ਤੇਰਾ ਪਿਆਰ ਸਾਰੇ ਗਏ ਛੱਡ, ਨਾਤਾ ਜੁੜਿਆ ਕੂੜ ਲੋਕਾਈਆ। ਮੈਂ ਸੰਦੇਸ਼ਾ ਦੇਵਾਂ ਮਾਘ ਕਹੇ ਅੱਜ, ਚਾਰੋਂ ਕੁੰਟ ਵੇਖ ਵਿਖਾਈਆ। ਬਿਨ ਤੇਰੀ ਕਿਰਪਾ ਪਰਦਾ ਸਕੇ ਕੋਈ ਨਾ ਕੱਜ, ਕੱਜਲ ਧਾਰ ਨੈਣ ਸਾਰੇ ਰਹੇ ਮਟਕਾਈਆ। ਚਾਰੋਂ ਕੁੰਟ ਵਾ ਤਤੀ ਰਹੀ ਵਗ, ਮੇਰਾ ਇਸ਼ਨਾਨ ਸ਼ਾਂਤ ਨਾ ਕਿਸੇ ਕਰਾਈਆ। ਧਰਨੀ ਪਾਪਾਂ ਰਹੀ ਦਬ, ਸਿਰ ਸਕੇ ਨਾ ਮੂਲ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਸਾਚੇ ਅਲਖ ਜਗਾਈਆ। ਮਾਘ ਕਹੇ ਮੈਂ ਚੜਿਆ ਲੋਕ ਮਾਤ, ਆਪਣੀ ਖੁਸ਼ੀ ਬਣਾਈਆ। ਮੇਰੀ ਪਹਿਲੀ ਸੁਹੰਜਣੀ ਰਾਤ, ਰੁਤੜੀ ਪ੍ਰਭ ਤੇਰੇ ਨਾਲ ਮਹਿਕਾਈਆ। ਮੈਂ ਦਰਸ਼ਨ ਕਰਾਂ ਇਕਾਂਤ, ਇੱਕ ਇਕੱਲਾ ਵੇਖ ਵਿਖਾਈਆ। ਸੱਚ ਪ੍ਰੀਤੀ ਬਖਸ਼ਣਾ ਨਾਥ, ਨਾਤਾ ਵਿਧਾਤਾ ਲੈਣਾ ਬੰਧਾਈਆ।
ਝਗੜਾ ਮੇਟਣਾ ਜਾਤ ਪਾਤ, ਦੀਨ ਦੁਨੀ ਦੇਣੀ ਸਮਝਾਈਆ। ਏਕਾ ਨੂਰ ਕਰਨਾ ਪ੍ਰਕਾਸ਼, ਅੰਧ ਅੰਧੇਰ ਮਿਟਾਈਆ। ਸਾਚੀ ਪੌਣੀ ਰਾਸ, ਨਿਰਗੁਣ ਸਰਗੁਣ, ਗੋਪੀ ਕਹਨ ਨਚਾਈਆ। ਮੇਰੀ ਪੂਰੀ ਕਰਨੀ ਆਸ, ਤ੍ਰਿਸ਼ਨਾ ਤੇਰੇ ਅੱਗੇ ਟਿਕਾਈਆ। ਖੇਲ ਤੱਕਣ ਪ੍ਰਿਥਮੀ ਆਕਾਸ਼, ਗਗਨ ਗਨ ਗਗਨੰਤਰ, ਗਗਨ ਗਗਨੰਤਰ ਪੁਰੀ ਲੋ ਵੇਖਣ ਚਾਈ ਚਾਈਆਂ। ਮੈਂ ਵੀ ਤੇਰਾ ਦਾਸ, ਜੁਗ ਜੁਗ ਸੇਵ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੀ ਮੰਗ ਇੱਕ ਮੰਗਾਈਆ। ਮਾਘ ਕਹੇ ਪ੍ਰਭੂ, ਮੈਂ ਵੇਖੀ ਦੀਨ ਦੁਨੀ ਦੀ ਧਾਰਾ, ਚਾਰੋਂ ਕੁੰਟ ਖੋਜ ਖੁਜਾਈਆ। ਅਵਤਾਰਾਂ ਕੀਤੀ ਨਮਸਕਾਰਾ, ਤੇਈਆਂ ਸੀਸ ਨਿਵਾਈਆ। ਪੈਗੰਬਰਾਂ ਸਜਦਿਆਂ ਵਿੱਚ ਪੁਕਾਰਾ, ਕੂਕ ਕੂਕ ਸੁਣਾਈਆ। ਗੁਰੂ ਚੁੱਕਿਆ ਦੁਆਰਾ, ਨਿਵ ਨਿਵ ਲਾਗਾ ਪਾਈਆਂ। ਵਿਸ਼ਨ ਬ੍ਰਹਮਾ ਸ਼ਿਵ ਦੇਵਤ ਸੁਰ ਕੀਤਾ ਇਸ਼ਾਰਾ, ਬਿਨ ਸੈਨਤ ਸੈਨਤ ਲਗਾਈਆ। ਰਵ ਸਸ ਮੰਡਲ ਮੰਡਪ ਦਸਿਆ ਪੁਕਾਰਾ, ਚਾਰੋਂ ਕੁੰਟ ਛਨਵਾਈਆ। ਉਠੋ ਵੇਖੋ ਸਾਰੇ, ਉਠੋ ਵੇਖੋ ਸਾਰੇ ਲੋਕ ਮਾਤ ਦਾ ਨਜ਼ਾਰਾ, ਨਜ਼ਰੀਆ ਲੈਣਾ ਬਦਨ ਬੰਧਾਈਆ। ਚਾਰੋਂ ਕੁੰਟ ਧੂਆਂ ਧਾਰਾ, ਸਾਚਾ ਚੰਦ ਨਾ ਕੋਈ ਚਮਕਾਈਆ। ਉੱਤਰ ਪੂਰਬ ਪੱਛਮ ਦੱਖਣ ਵੇਖੋ ਖੇਲ ਅਪਾਰਾ, ਕੀ ਅਪਰੰਪਰ ਸੁਆਮੀ ਰਿਹਾ ਕਰਾਈਆ। ਦੁਰਮਤ ਮੈਲ ਕੋਈ ਧੋ ਨਾ ਸਕੇ ਵਿੱਚ ਸੰਸਾਰਾ, ਦੁਰਮਤ ਮੈਲ ਕੋਈ ਧੋ ਸਕੇ ਨਾ ਵਿੱਚ ਸੰਸਾਰਾ। ਪਤਤ ਪੁਨੀਤ ਨਾ ਕੋਈ ਬਣਾਈਆ, ਜਿਸ ਦਾ ਇਸ਼ਾਰਾ ਦੇ ਕੇ ਆਏ ਦੁਬਾਰਾ, ਨਿਰਗੁਣ ਸਰਗੁਣ ਆਪਣਾ ਵੇਸ ਵਟਾਈਆ। ਵੇਦ ਵਿਆਸ ਕਹੇ ਮੈਂ ਬ੍ਰਾਹਮਣ ਗੌੜ ਕਹਿ ਕੇ ਪੁਕਾਰਾ, ਸੰਭਲ ਧਾਮ ਵਡਿਆਈਆ। ਪੁਰਾਣ ਅਠਾਰਾਂ ਦਿਨ ਸਹਾਰਾ, ਚਾਰ ਲੱਖ ਸਤਾਰਾਂ ਹਜ਼ਾਰ ਸ਼ਲੋਕ ਅੱਖਰ ਅੱਖਰਾਂ ਨਾਲ ਮਿਲਾਈਆ। ਪੈਗੰਬਰ ਕਹਿਣ ਅਸੀਂ ਕਿਹਾ ਸਾਡਾ ਮਾਲਕ ਖਾਲਕ ਇਸਤਿਫਗਾਰਾ, ਨੂਰ ਨਰਾਨਾ ਇਮਾਮ ਇਮਾਮਾ ਬੇਪਰਵਾਹ ਬੇਪਰਵਾਹੀਆ। ਨਾਨਕ ਗੋਬਿੰਦ ਕਹੇ ਕਲ ਕਲ ਕੀ ਲੈ ਅਵਤਾਰਾ, ਨੇਹ ਕਲੰਕ ਡੰਕ ਛਨਵਾਈਆ। ਜੋ ਰੂਪ ਰੰਗ ਰੇਖ ਤੋਂ ਹੋਵੇ ਬਾਹਰਾ, ਸੱਚ ਸਰੂਪ ਆਪਣਾ ਖੇਲ ਖਿਲਾਈਆ। ਜਿਸ ਨੂੰ ਸਭ ਨੇ ਕਹਿਣਾ ਚਵੀਆਂ ਅਵਤਾਰਾ, ਅਵਤਾਰ ਚੌਬੀਸਾ ਇੱਕ ਰਘੁਰਾਈਆ। ਉਸ ਦਾ ਜ਼ਬਾਨ ਨਾਲ ਕਰੇ ਨਾ ਕੋਈ ਮੁਜ਼ਾਹਰਾ, ਸਿਫਤਾਂ ਵਾਲੀ ਨਾ ਕੋਈ ਵਡਿਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦੀ ਕਰਨੀ ਕਾਰ ਕਮਾਈਆ।
ਮਾਘ ਕਹੇ ਪ੍ਰਭੂ ਵੇਖ ਲੈ ਆਪਣੀ ਧਰਨੀ ਧਰਤ ਧਵਲ ਧੌਲ ਦੀ ਧਾਰੀ। ਬਿਨ ਨੈਣਾ ਨੈਣ ਉਠਾਈਆ, ਨਵ ਸਤ ਪਾਸਾਰੀ। ਨਵ ਨਵ ਚਾਰ ਦਾ ਪੰਧ ਮੁਕਾਈਆ, ਤੇਰੇ ਚਰਨ ਕਵਲ ਬਲਿਹਾਰੀ। ਬਲ ਬਲ ਆਪਣਾ ਆਪ ਕਰਾਈਆ, ਲੇਖਾ ਪੂਰਾ ਕਰ ਤੇਈ ਅਵਤਾਰੀ। ਪੈਗੰਬਰਾਂ ਲੈਣਾ ਦੇ ਚੁਕਾਈਆ, ਗੁਰੂ ਗੁਰਦੇਵ ਤੇਰੇ ਅੱਗੇ ਸਰਬ ਕਰੇ ਪੁਕਾਰੀ। ਪੁਨਹ ਪੁਨਹ ਸੀਸ ਨਿਵਾਈਆ, ਚਾਰੋਂ ਕੁੰਟ ਰਹਿਣ ਅੰਧੇਰੀ ਤੱਕ ਕਾਲੀ। ਮਹਾਕਾਲ ਆਪਣਾ ਭੇਵ ਚੁਕਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਵਾਰੇ ਇੱਕੋ ਓਟ ਰਖਾਈਆ। ਮਾਘ ਕਹੇ ਪ੍ਰਭ ਏਕਾ ਏਕੰਕਾਰ ਦਿਆਂ ਜਣਾਈਆ। ਸਤ ਪ੍ਰਕਾਸ਼ ਤੇਰੀ ਜੋਤ, ਜੋਤੀ ਜਾਤਾ ਨਜ਼ਰੀ ਆਈਆ। ਨਾ ਕੋਈ ਵਰਨ ਨਾ ਕੋਈ ਗੋਤ, ਦੀਨ ਮਜ਼ਹਬ ਨਾ ਵੰਡ ਵੰਡਾਈਆ। ਮੈਂ ਕੀ ਸੋਚਾਂ ਤੇਰੀ ਸੋਚ, ਸਮਝ ਸਕੇ ਨਾ ਕੋਈ ਸਮਝਾਈਆ। ਮੇਰੀ ਆਸਾ ਮਨਸਾ ਪੂਰੀ ਕਰਦੇ ਲੋਚ, ਜਨ ਭਗਤਾਂ ਨਿਜ ਲੋਚਣ ਦੇ ਖੁਲਾਈਆ। ਤੈਨੂੰ ਲੱਭਦੇ ਕੋਟਨ ਕੋਟੀ ਕੋਟ, ਖੋਜਿਆਂ ਹੱਥ ਕਿਸੇ ਨਾ ਆਈਆ। ਮੈਂ ਵੇਖੇ ਚੌਦਾਂ ਲੋਕ, ਚੌਦਾਂ ਤਬਕ ਧਿਆਨ ਲਗਾਈਆ। ਤੇਰਾ ਇੱਕੋ ਗਾਏ ਨਾ ਕੋਈ ਸ਼ਲੋਕ, ਸੋਲੇ ਢੋਲੇ ਸਾਰੇ ਕਰ ਕਰ ਗਾਈਆ। ਅੰਤ ਅਖੀਰ ਬੇਨਜ਼ੀਰ ਲਾ ਸ਼ਰੀਕ, ਮੈਨੂੰ ਤੇਰੀ ਓਟ।
ਜੀਤ ਸਿੰਘ ਦੀ ਕੋਟੀ ਸਕੂਟੀ 'ਚ ਪਈ ਆ।
ਓੜਕ ਤੇਰਾ ਰਾਹ ਤਕਾਈਆ, ਸ਼ਬਦ ਨਗਾਰੇ ਲਾ ਚੋਟ, ਚੋਟੀ ਚੜ ਕੇ ਵੇਖ ਵਿਖਾਈਆ।
ਹਾਂ, ਤੇਰੀ ਜਿਹੜੀ ਸਵੇਰੇ ਪਾ ਕੇ ਗਿਆ ਸੀ। ਹੂੰ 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 ਹਾਂਜੀ।
ਕਲਯੁਗ ਜੀਵ ਆਲਣਿਓ ਡਿੱਗੇ ਬੋਟ,
ਮੈਂ ਦੇਖਦੀ ਆਇਆ ਨੀ, ਨਹੀਂ ਤਾਂ ਫਿਰ ਦਾਦੂ ਸਾਹਿਬ ਨਾਲ ਗੱਲ ਕਰੇ ਆਉਣਗੇ।
ਫੜ ਤੇਰੇ ਦਵਾਰ ਨ ਕੋਈ ਟਿਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਤੇਰੇ ਰਖ ਜਗਾਈਆ।
ਚੱਲ ਮੈਂ ਕਾਲ ਕਰਕੇ ਮੰਗਵਾ ਲੈਂਦੀ ਫਿਰ। ਕਰਦੀ ਆ ਰੁਕ ਕੇ ਕਾਲ।
ਮਾਘ ਕਹੇ ਮੈਂ ਫਿਰ ਫਿਰ ਥੱਕਾ, ਨਵ ਸਤ ਫੇਰਾ ਪਾਈਆ।
ਠੀਕ। ਹੂੰ ਹੂੰ ਠੀਕ।
ਸੱਚ ਇਸ਼ਨਾਨ ਕਰੇ ਕੋਇ ਨਾ ਹੱਕਾ, ਹਕੀਕਤ ਸਮਝੇ ਕੋਇ ਨਾ ਰਾਈਆ।
ਤੇਰਾ ਜਲ ਅੰਮ੍ਰਿਤ ਧਾਰ ਨਾ ਠੰਡਾ ਨਾ ਤਤਾ, ਅਗਨੀ ਤਤ ਨ ਕੋਇ ਤਪਾਈਆ। ਉਸ ਦਾ ਲੱਗਾ ਕਿਸੇ ਨਾ ਪਤਾ, ਪਤ ਪਰਮੇਸ਼ਵਰ ਹੱਥ ਨ ਕੋਇ ਫੜਾਈਆ। ਬੁਲੰਦੀ ਜਾਣੇ ਕੋਇ ਨ ਸਤਾ, ਚੋਟੀ ਚੜ੍ਹ ਨ ਕੋਇ ਪਾਈਆ। ਮੇਰੇ ਮਹਿਬੂਬਾ ਆਪਣਾ ਭੇਤ ਖੁਲਾ ਦੇ ਰਤਾ, ਪਰਦਾ ਪਰਦਿਆਂ ਵਿੱਚੋਂ ਚੁਕਾਈਆ। ਮਾਘ ਕਹੇ ਮੈਂ ਤੇਰੇ ਚਰਨ ਕਵਲ ਟੇਕਾਂ ਮੱਥਾ, ਮਸਤਕ ਧੂੜੀ ਖਾਕ ਰਮਾਈਆ। ਕਲਯੁਗ ਅੰਤਮ ਭਾਗ ਲੱਗੇ ਕਿਸੇ ਨ ਤੱਤਾਂ ਅੱਠਾਂ, ਅਪ ਤੇਜ ਵਾਏ ਪ੍ਰਿਥਮੀ ਆਕਾਸ਼ ਮਨ ਮਤ ਬੁੱਧ ਰੰਗ ਨ ਕੋਇ ਰੰਗਾਈਆ। ਤੇਰਾ ਸੱਚ ਦਵਾਰਾ ਏਕਾ ਹੱਟਾ, ਪੁਰਖ ਅਕਾਲ ਜਿੱਥੇ ਤੇਰੀ ਬੇਪਰਵਾਹੀਆ। ਜਨ ਭਗਤਾਂ ਇੱਕੋ ਦੱਸ ਦੇ ਆਪਣਾ ਟੱਪਾ, ਟਾਪੂਆਂ ਤੋਂ ਬਾਹਰ ਦੇਣਾ ਦ੍ਰਿੜਾਈਆ। ਤੂੰ ਮੇਰਾ ਮੈਂ ਤੇਰਾ ਇੱਕੋ ਗ੍ਰਹਿ ਵਸਾ, ਦੂਜਾ ਦਰ ਨ ਕੋਇ ਸੁਹਾਈਆ। ਜਿਸ ਹੋੜਾ ਲਾਇਆ ਉੱਪਰ ਸੱਸਾ, ਹਾਹੇ ਟਿੱਪੀ ਬ੍ਰਹਮ ਰੂਪ ਜਣਾਈਆ। ਕਲਯੁਗ ਮੇਟ ਰਹਿਣ ਅੰਧੇਰੀ ਮਸਾ, ਸਤਜੁਗ ਸਾਚਾ ਚੰਦ ਕਰ ਰੁਸ਼ਨਾਈਆ। ਮੇਰੇ ਵਿੱਚ ਨਾਤਿਆਂ ਪਾਪ ਕਿਸੇ ਨਾ ਲੱਥਾ, ਦੁਰਮਤ ਮੈਲ ਨਾ ਕੋਇ ਧਵਾਈਆ। ਜਨ ਭਗਤਾਂ ਦਰਸ ਦਿਖਾ ਦੀਦਾ ਦਾ ਨਿਸਤਾ ਅੱਖਾਂ, ਨੇਤਰ ਨੇਤਰਾਂ ਨਾਲ ਮਿਲਾਈਆ। ਤੂੰ ਸਾਹਿਬ ਸੁਆਮੀ ਮੇਰਾ ਸਖਾ, ਸਤ ਸੱਚ ਤੇਰੀ ਵਡਿਆਈਆ। ਤੇਰੇ ਪਿਆਰ ਵਿੱਚ ਤੇਰੀ ਧਾਰ ਗੋਬਿੰਦ ਸਥਰ ਲਥਾ, ਯਾਰੜਾ ਸੇਜ ਹੰਢਾਈਆ। ਮਾਘ ਕਹੇ ਮੈਂ ਤੇਰੀ ਚਰਨੀ ਢੱਠਾ, ਚਰਨ ਧੂੜੀ ਖਾਕ ਰਮਾਈਆ। ਕਲਯੁਗ ਕੂੜੀ ਕਿਰਿਆ ਦਾ ਪਾੜ ਦੇ ਪਟਾ, ਪਟਨੇ ਵਾਲਾ ਨਾਲ ਮਿਲਾਈਆ। ਤੇਰੇ ਨਾਮ ਦਾ ਇੱਕੋ ਹੋਵੇ ਟੱਪਾ, ਦੂਜੀ ਲੋੜ ਨ ਕੋਈ ਜਣਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ। ਪੁਰਖ ਅਕਾਲ ਕਹੇ ਮਾਘ ਮੈਂ ਵੇਖ ਵਿਖਾਉਂਦਾ ਹਾਂ। ਨਿਰਗੁਣ ਨਿਰਵੈਰ ਨਿਰਾਕਾਰ ਨਿਰੰਕਾਰ, ਨਿਰਗੁਣ ਨਿਰਵੈਰ ਨਿਰੰਕਾਰ ਨਿਰਾਕਾਰ ਖੇਲ ਖਿਲਾਉਂਦਾ ਹਾਂ। ਜੋਤੀ ਜਾਤਾ ਪੁਰਖ ਵਿਧਾਤਾ ਹੋ ਕੇ ਡਗ ਮਗਾਉਂਦਾ ਹਾਂ। ਰਾਹ ਵੇਖਾਂ ਕਲ ਜੁਗ ਅੰਧੇਰੀ ਰਾਤਾਂ, ਰੁੱਤੜੀ ਕਲ ਜੁਗ ਖੋਜ ਖਜਾਉਂਦਾ ਹਾਂ। ਮੈਂ ਆਦਿ ਜੁਗਾਦੀ ਸਭ ਦਾ ਪਿਤਾ ਮਾਤਾ, ਪਤ ਪਰਮੇਸ਼ਵਰ ਨਾਮ ਦ੍ਰਿੜਾਉਂਦਾ ਹਾਂ। ਨਿਰਗੁਣ ਹੋ ਕੇ ਸਰਗੁਣ ਦੇਵਾਂ ਦਾਤਾ, ਵਸਤ ਅਮੋਲਕ ਝੋਲੀ ਪਾਉਂਦਾ ਹਾਂ। ਅੰਤਮ ਸਭ ਦੀਆਂ ਪੁੱਛਾਂ ਬਾਤਾਂ, ਚਾਰੇ ਖਾਣੀ ਖੋਜ ਖੁਜਾਉਂਦਾ ਹਾਂ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਣ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਸੁਣਾਉਂਦਾ ਹਾਂ। ਸੱਚ ਦਾ ਹੁਕਮ ਇੱਕ ਦ੍ਰਿੜਾਵਾਂਗਾ, ਮਾਘ ਤੇਰਾ ਮਜਨ ਵੇਖ ਵਿਖਾਵਾਂਗਾ। ਕਲਯੁਗ ਜੀਵ ਭਾਂਡੇ ਭੱਜਣ, ਨਵੀਂ ਘਾੜਨ ਹੋਰ ਘੜਾਵਾਂਗਾ। ਚਾਰੋਂ ਕੁੰਟ ਲੱਗੇ ਅਗਨ ਅਗਨੀ ਤਤ ਤਤ ਜਲਾਵਾਂਗਾ। ਸ੍ਰਿਸ਼ਟੀ ਓਢਣ ਹੋਵੇ ਨਗਨ ਨਵ ਸਤ ਆਪ ਫਿਰਾਵਾਂਗਾ। ਸ਼ਾਂਤ ਰਹੇ ਕਿਸੇ ਨਾ ਬਦਨ ਔਲੀਏ ਪੀਰ ਸਰਬ ਤੜਫਾਵਾਂਗਾ। ਪਾਂਡੇ ਪੰਡਤ ਚੱਲੇ ਕਿਸੇ ਨਾ ਯਤਨ, ਗ੍ਰੰਥੀ ਪੰਥੀ ਸਰਬ ਭਟਕਾਵਾਂਗਾ। ਕੋਟਾਂ ਵਿੱਚੋਂ ਲੱਭ ਕੇ ਭਗਤ ਸੁਹੇਲੇ ਰਤਨ, ਅਮੋਲਕ ਹੀਰੇ ਆਪ ਬਣਾਵਾਂਗਾ। ਅੰਤ ਕਿਨਾਰਾ ਜਣਾ ਕੇ ਪਤਨ, ਰਾਹੀ ਹੋ ਕੇ ਵੇਖ ਵਿਖਾਵਾਂਗਾ। ਮੈਨੂੰ ਪਛਾਣ ਮੂਲ ਨਾ ਸਕਣ, ਜਗ ਨੇਤਰ ਨਜ਼ਰ ਨਾ ਆਵਾਂਗਾ। ਮਾਲਕ ਹੋ ਕੇ ਵਸਾਂ ਘਟ ਘਟਣ, ਗ੍ਰਹਿ ਗ੍ਰਹਿ ਡੇਰਾ ਲਾਵਾਂਗਾ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦੀ ਕਰਨੀ ਕਾਰ ਕਮਾਵਾਂਗਾ। ਪੁਰਖ ਅਕਾਲ ਕਹੇ ਮਾਘ ਤੇਰਾ ਵੇਖਾਂ ਇਸ਼ਨਾਨ, ਚਾਰ ਕੁੰਟ ਧਿਆਨ ਲਗਾਈਆ। ਜਗਤ ਜਗਿਆਸੂਆਂ ਤੱਕਾਂ ਦਾਨ, ਜੋ ਥਾਉ ਥਾਈਆਂ, ਲੈਣਾ ਦੇਣਾ ਵੇਖਾਂ ਸੀਆ ਰਾਮ, ਰਘੁਪਤ ਖੋਜ ਖੁਜਾਈਆ, ਰੀਤੀ ਵੇਖਾਂ ਕ੍ਰਿਸ਼ਨ ਕਾਨ, ਰਾਧਾ ਹਿਰਦੇ ਫੋਲ ਫੁਲਾਈਆ, ਪੈਗੰਬਰਾਂ ਤਕਾਂ ਕਲਾਮ, ਪਰਦਾ ਕਾਇਨਾਤ ਉਠਾਈਆ, ਮੰਤਰ ਤੱਕਾਂ ਸਤਨਾਮ, ਨਾਨਕ ਪਰਦਾ ਲਾਈਆ, ਡੰਕਾ ਫਤਿਹ ਵੇਖਾਂ ਵਿੱਚ ਜਹਾਨ। ਜੋ ਗੁਰ ਗੋਬਿੰਦ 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 ਗਿਆ ਸੁਣਾਈਆ, ਚਾਰੋਂ ਕੁੰਟ ਹੋਏ ਹੈਰਾਨ, ਹੈਰਤ ਵਿੱਚ ਲੁਕਾਈਆ, ਜੀਵ ਜੀਵਾਂ ਕਰਾਂ ਪਹਿਚਾਣ, ਇਨਸਾਨ ਇਨਸਾਨਾਂ ਵਿੱਚ ਵੇਖ ਵਿਖਾਈਆ, ਕਰ ਲੇਖਾ ਜਾਣਾ ਗੋਪੀ ਕਾਹਨ, ਪੇਵ ਅਭੇਦ ਆਪੇ ਉਠਾਈਆ, ਤੂੰ ਉੱਠ ਕੇ ਹੋ ਸਵਾਦਾਨ, ਮਾਘ ਲੈ ਅੰਗੜਾਈਆ, ਕੀ ਖੇਲ ਕਰੇ ਸ੍ਰੀ ਭਗਵਾਨ, ਹਰ ਕਰਤਾ ਨੂਰ ਅਲਾਈਆ, ਜਨ ਭਗਤਾਂ ਦੇ ਕੇ ਆਪਣੀ ਬਖਸ਼ਿਸ਼ ਦਾ ਦਾਨ, ਰਹਿਮਤ ਨਾਲ ਤਰਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਮਾਲਕ ਦਿਆ ਕਮਾਈਆ।
HarSangat ਜੀ, ਲਿਖਤ ਇਸ ਤੋਂ ਵੀ ਹੋਰ ਅੱਗੇ ਹੈ, ਜੀ ਤਾਂ ਨਹੀਂ ਕਰਦਾ ਬੰਦ ਕਰਨ ਲਈ, ਪਰੰਤੂ ਸਮਾਂ ਇਜਾਜ਼ਤ ਨਹੀਂ ਦਿੰਦਾ।